ਅਸੀਂ ਆਵਾਜ਼ ਬੁਲੰਦ ਕਰਦੇ ਰਹਾਂਗੇ। ਕੋਈ ਸਾਡੀ ਆਵਾਜ਼ ਨੂੰ ਦਬਾ ਨਹੀਂ ਸਕਦਾ। ਇਹ ਸਾਡਾ ਮੌਲਿਕ ਅਧਿਕਾਰ ਹੈ। ਪੰਜਾਬ ਦੀ ਬਹੁਤੀ ਜਨਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਤੁਹਾਡੇ ਹੱਕ 'ਚ ਹੈ, ਐਵੇਂ ਨਹੀਂ ਤੁਹਾਨੂੰ 92 ਸੀਟਾਂ ਜਿਤਾਈਆਂ। ਸੋਸ਼ਲ ਮੀਡੀਆ ਅੱਜ ਕਿਉਂ ਹਰਮਨ ਪਿਆਰਾ ਹੋਇਆ ਹੈ? ਕਿਉਂਕਿ ਵੱਡੇ ਵੱਡੇ ਜਿਹੜੇ ਚੈਨਲ ਸੀ, ਉਹ ਸਾਰੇ ਕਾਰਪੋਰੇਟਾਂ ਦੇ ਸੀ। ਆਲੋਚਕ, ਵਿਦਵਾਨ ਆਲੋਚਕ ਤਾਂ ਸਮਾਜ ਸੁਧਾਰਕ ਹੁੰਦੇ ਨੇ। ਦੇਸ਼ ਤੇ ਦੁਨੀਆ ਵਿੱਚ ਵਸਦੇ Dard e quam channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਸਿਹਤ ਠੀਕ ਨਾ ਹੋਣ ਕਾਰਨ ਮੈਂ 2 ਦਿਨ ਆਪ ਜੀ ਦੇ ਰੂਬਰੂ ਨਹੀਂ ਹੋ ਸਕਿਆ। ਬੜੇ ਹੀ ਜ਼ਰੂਰੀ ਮੁੱਦਿਆਂ ਤੇ ਗੱਲ ਕਰਨੀ ਸੀ। ਕੇਜਰੀਵਾਲ ਜੀ ਦੇ ਅਸਤੀਫੇ ਤੇ ਵੀ ਵੀਡੀਓ ਵੀ ਬਣ ਗਈਆਂ, ਪਰ ਉਹ ਆਪ ਤੱਕ ਨਹੀਂ ਪਹੁੰਚ ਸਕੀਆਂ। ਅੱਜ ਵੀ ਸਿਹਤ ਮੇਰੀ ਠੀਕ ਨਹੀਂ ਹੈ, ਪਰ ਫਿਰ ਵੀ ਮੈਨੂੰ ਆਪ ਦੇ ਸਾਹਮਣੇ ਪੇਸ਼ ਹੋਣਾ ਪੈ ਰਿਹਾ ਹੈ। ਦੋਸਤੋ, ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਖਾਸ ਕਰਕੇ ਸਾਡੇ ਸੋਸ਼ਲ ਮੀਡੀਆ ਭਾਈਚਾਰੇ ਵਿੱਚ। ਉਹ ਇਹ ਕਿ ਮਾਲਵਿੰਦਰ ਸਿੰਘ ਮਾਲੀ ਨੂੰ ਮੋਹਾਲੀ ਦੀ ਪੁਲਿਸ ਨੇ ਰਾਤ ਨੂੰ ਗ੍ਰਿਫਤਾਰ ਕਰ ਲਿਆ ਸੀ। ਜਿਸ ਤਰੀਕੇ ਨਾਲ ਮੋਹਾਲੀ ਦੀ ਪੁਲਿਸ ਨੇ ਮਾਲੀ ਸਾਹਿਬ ਨੂੰ ਗ੍ਰਿਫਤਾਰ ਕੀਤਾ, ਉਸ ਦੀ Dard e quam channel ਵੱਲੋਂ ਅਸੀਂ ਪੁਰਜੋਰ ਨਿਖੇਧੀ ਕਰਦੇ ਹਾਂ। ਮਾਲੀ ਸਾਹਿਬ ਕੋਈ ਅਪਰਾਧਿਕ ਬਿਰਤੀ ਵਾਲਾ ਸ਼ਖਸ ਨਹੀਂ ਸੀ। ਮਾਲਵਿੰਦਰ ਮਾਲੀ ਤਾਂ ਸੱਚਾ ਸੁੱਚਾ ਪੱਤਰਕਾਰ, ਵਧੀਆ ਬੁਲਾਰਾ, ਸੱਚੀ ਗੱਲ ਕਹਿਣ ਵਾਲਾ ਬੇਬਾਕ ਪੱਤਰਕਾਰ ਸੀ। ਉਸ ਨੂੰ ਵੀ ਹਰ ਸੋਸ਼ਲ ਮੀਡੀਆ ਵਾਲਾ ਇਹ ਚਾਹੁੰਦਾ ਸੀ ਕਿ ਮੈਂ ਮਾਲੀ ਸਾਹਿਬ ਨਾਲ ਗੱਲ ਕਰਾਂ, ਉਹਨਾਂ ਦੀਆਂ ਟਿੱਪਣੀਆਂ ਲਵਾਂ। ਐਡਾ ਫੇਮਸ ਵਿਅਕਤੀ ਮਾਲਵਿੰਦਰ ਮਾਲੀ ਨੂੰ ਰਾਤ ਨੂੰ ਇਸ ਤਰ੍ਹਾਂ ਜਾ ਕੇ ਉਹਨਾਂ ਨੇ ਗ੍ਰਿਫਤਾਰ ਕੀਤਾ ਮੋਹਾਲੀ ਦੀ ਪੁਲਿਸ ਨੇ, ਜਿਸ ਤਰ੍ਹਾਂ ਕਿ ਉਹ ਕਿਸੇ ਬਹੁਤ ਵੱਡੇ ਅਪਰਾਧੀ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਹੋਣ।
ਜਿਸ ਢੰਗ ਦਾ ਵਤੀਰਾ ਮਾਲੀ ਸਾਹਿਬ ਨਾਲ ਪੁਲਿਸ ਨੇ ਕੀਤਾ, ਜਿਸ ਢੰਗ ਨਾਲ ਉਹਨਾਂ ਦਾ ਬੋਲੇ, ਐਦਾਂ ਕਿਸੇ ਅਪਰਾਧੀ ਨਾਲ ਵੀ ਨਹੀਂ ਬੋਲੇ। ਅਪਰਾਧੀਆਂ ਨੂੰ ਤਾਂ ਇਹ ਮੌਲਾਂ 'ਚ ਖਰੀਦ ਕਰਾਉਂਦੇ ਰਹੇ ਨੇ, ਡਾਂਸ ਬਾਰਾਂ 'ਚ ਡਾਂਸ ਕਰਾਉਂਦੇ ਰਹੇ ਨੇ ਅਪਰਾਧੀਆਂ ਨੂੰ, ਤੇ ਜਿਹੜੇ ਟਿੱਪਣੀਕਾਰ ਨੇ, ਜਿਹੜੇ ਆਲੋਚਕ ਨੇ, ਜਿਹੜੇ ਵਿਦਵਾਨ ਨੇ, ਉਹਨਾਂ ਨੂੰ ਐਦਾਂ ਇਹ ਗੈਂਗਸਟਰਾਂ ਵਾਂਗੂ ਗ੍ਰਿਫਤਾਰ ਕਰਦੇ ਨੇ। ਇਹ ਸਾਡੇ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਦਾ ਕੋਈ ਵਧੀਆ ਜਿਹੜਾ ਹੈਗਾ ਇਹ ਢੰਗ ਨਹੀਂ। ਇਹ ਬਹੁਤ ਹੀ ਨਿੰਦਣਯੋਗ ਕਾਰਵਾਈ ਹੈ ਜੋ ਕਿ ਮਾਨ ਸਾਹਿਬ ਦੀ ਸਰਕਾਰ ਨੇ ਕੀਤੀ ਹੈ। ਕੀ ਮਾਨ ਸਾਹਿਬ ਮਾਲਵਿੰਦਰ ਮਾਲੀ ਨੂੰ ਜਾਣਦੇ ਨਹੀਂ ਕਿ ਉਹ ਕੌਣ ਹੈ, ਕਿਸ ਸ਼ਖਸੀਅਤ ਦਾ ਮਾਲਕ ਹੈ? ਪਤਾ ਹੈ। ਫਰਜ਼ ਕਰ ਲਓ ਕਿ ਉਹਨਾਂ ਦੇ ਖਿਲਾਫ ਕਿਸੇ ਨੇ ਕੋਈ FIR ਦਰਜ ਕਰਵਾ ਵੀ ਦਿੱਤੀ, ਭਾਵੇਂ ਕਿ ਉਹ ਉਹਨਾਂ ਦੀ ਪਾਰਟੀ ਦਾ ਹੀ ਬੰਦਾ ਸੀ, ਪਰ ਫਿਰ ਵੀ ਮਾਨ ਸਾਹਿਬ, ਤੁਸੀਂ ਇਹਨਾਂ ਦੀ ਗ੍ਰਿਫਤਾਰੀ ਨੂੰ ਰੋਕ ਸਕਦੇ ਸੀ। ਇਹੀਆਂ ਜਿਹੀਆਂ ਲੰਡੂ ਪੰਜੂ ਜਿਹੜੀਆਂ FIR ਹੁੰਦੀਆਂ, ਇਹਨਾਂ ਦੀ ਕੋਈ ਵੈਲਿਊ ਨਹੀਂ ਹੁੰਦੀ, ਇਹਦੇ ਨਾਲ ਸਰਕਾਰਾਂ ਦੀ ਹੀ ਬਦਨਾਮੀ ਹੁੰਦੀ ਹੈ। ਮਾਨ ਸਾਹਿਬ, ਜਦੋਂ ਤੁਸੀਂ ਰਾਜਨੀਤੀ ਵਿੱਚ ਨਹੀਂ ਆਏ ਸੀ, ਉਦੋਂ ਤੁਸੀਂ ਕੀ ਕਰਦੇ ਸੀ? ਬਲਕਿ ਉਦੋਂ ਤਾਂ ਤੁਹਾਡਾ ਇਹ ਪੇਸ਼ਾ ਸੀ, ਤੁਹਾਡਾ ਸੋਰਸ ਆਫ ਇਨਕਮ ਸੀ ਕਿ ਮੌਕੇ ਦੀਆਂ ਸਰਕਾਰਾਂ ਤੇ, ਅਧਿਕਾਰੀਆਂ ਤੇ ਟਿੱਪਣੀਆਂ ਕਰਨੀਆਂ, ਵਿਅੰਗਾਤਮਕ ਟਿੱਪਣੀਆਂ ਕਰਨੀਆਂ, ਕਾਮੇਡੀ ਸਕਿੱਟਾਂ ਤਿਆਰ ਕਰਨੀਆਂ, ਉਹਨਾਂ ਤੇ ਕਟਾਕਸ਼ ਕਰਨੇ ਤੇ ਲੋਕਾਂ ਦਾ ਮਨੋਰੰਜਨ ਕਰਨਾ, ਇਹ ਤੁਹਾਡਾ ਪੇਸ਼ਾ ਰਿਹਾ, ਤੁਹਾਡੀ ਆਮਦਨੀ ਦਾ ਇਹ ਸਾਧਨ ਰਿਹਾ। ਅੱਜ ਤੁਸੀਂ ਰਾਜਨੀਤੀ 'ਚ ਆ ਗਏ ਹੋ, ਤੁਹਾਡੀ ਕਿਸਮਤ ਜੋ ਪਰਮਾਤਮਾ ਨੇ ਲਿਖੀ ਹੈ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਬਣ ਗਏ ਹੋ, ਬਹੁਤ ਵਧੀਆ ਗੱਲ ਹੈ। ਪਰ ਜਿੱਦਾਂ ਤੁਸੀਂ ਨਾਮਣਾ ਖੱਟਿਆ ਸੀ ਆਪਣੀਆਂ ਕਾਮੇਡੀ ਕਰ ਕਰਕੇ, ਸਕਿੱਟਾਂ ਕਰ ਕਰਕੇ, ਟਿੱਪਣੀਆਂ ਕਰ ਕਰਕੇ, ਉਦੋਂ ਵਧੀਆ ਪੰਜਾਬ ਦੇ ਮੁੱਖ ਮੰਤਰੀ ਬਣ ਕੇ ਵਧੀਆ ਨਾਮਣਾ ਖੱਟਣਾ ਚਾਹੀਦਾ ਸੀ, ਨਹੀਂ ਖੱਟਿਆ। ਉਲਟਾ ਤੁਸੀਂ ਵਧੀਆ ਆਲੋਚਕ ਤੇ ਟਿੱਪਣੀਕਾਰਾਂ ਨੂੰ ਹੀ ਗ੍ਰਿਫਤਾਰ ਕਰਨ ਲੱਗੇ। ਵਧੀਆ ਆਲੋਚਕ ਸਰਕਾਰਾਂ ਨੂੰ ਵਧੀਆ ਸੇਧ ਦਿੰਦੇ ਨੇ, ਕਿਉਂਕਿ ਉਹਨਾਂ ਦੀ ਜੋ ਕਮੀਆਂ ਪੇਸ਼ੀਆਂ ਹੁੰਦੀਆਂ ਨੇ, ਉਹਨਾਂ ਨੂੰ ਉਹ ਟੋਕਦੇ ਰਹਿੰਦੇ ਨੇ ਤੇ ਸਰਕਾਰਾਂ ਨੂੰ ਸੇਧ ਲੈ ਕੇ ਉਹ ਕਮੀਆਂ ਪੇਸ਼ੀਆਂ ਦੂਰ ਕਰਨੀਆਂ ਚਾਹੀਦੀਆਂ ਨੇ। ਆਲੋਚਕ, ਵਿਦਵਾਨ ਆਲੋਚਕ ਤਾਂ ਸਮਾਜ ਸੁਧਾਰਕ ਹੁੰਦੇ ਨੇ। ਜੇ ਇਹਨਾਂ ਨੇ ਕੋਈ ਕਟਾਕਸ਼ ਕੀਤਾ ਵੀ ਤਾਂ ਬਿਲਕੁਲ ਸਹੀ ਕੀਤਾ। ਤੁਸੀਂ ਸਾਡੇ ਪੰਜਾਬ ਦੀ ਸ਼ਾਨ ਹੋ। ਜੇ ਤੁਸੀਂ ਦਿੱਲੀ 'ਚ ਸਟੇਜ ਤੇ ਬੈਠੇ ਹੋ, ਤੇ ਤੁਹਾਨੂੰ ਉੱਥੇ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਇੱਕ ਯੂਟੀ ਦੇ ਸਟੇਜ ਤੇ ਤੁਸੀਂ ਬੈਠੇ ਹੋ, ਪੰਜਾਬ ਦੇ ਮੁੱਖ ਮੰਤਰੀ ਹੋ, ਤੁਹਾਨੂੰ ਮੌਕਾ ਨਹੀਂ ਦਿੱਤਾ ਗਿਆ। ਇਹਦੇ ਨਾਲ ਪੰਜਾਬ ਦੀ ਵੀ ਸ਼ਾਨ ਘਟੀ ਹੈ, ਸਾਡੀ ਵੀ ਸ਼ਾਨ ਘਟੀ ਹੈ। ਜੇ ਇਦਾਂ ਦਾ ਕੋਈ ਕਟਾਕਸ਼ ਕਰ ਦਿੱਤਾ, ਉਹਦੇ 'ਚ ਕੀ ਮਾੜਾ ਕੀਤਾ? ਪੰਜਾਬ ਦੀ ਬਹੁਤੀ ਜਨਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਤੁਹਾਡੇ ਹੱਕ 'ਚ ਹੈ, ਐਵੇਂ ਨਹੀਂ ਤੁਹਾਨੂੰ 92 ਸੀਟਾਂ ਜਿਤਾਈਆਂ। ਤੁਹਾਥੋਂ ਬਹੁਤ ਹੀ ਚੰਗਾ ਚਾਹੁੰਦੀਆਂ ਸੀਆਂ, ਪਰ ਤੁਸੀਂ ਨਹੀਂ ਕਰ ਸਕੇ। ਕਿਉਂ ਨਹੀਂ ਕਰ ਸਕੇ? ਜਾਂ ਕਿ ਤੁਹਾਨੂੰ ਕੋਈ ਕਰਨ ਨਹੀਂ ਦੇ ਰਿਹਾ, ਤੁਹਾਡੇ ਨੰਬਰ ਨਹੀਂ ਬਣਨ ਦੇ ਰਿਹਾ, ਤੁਹਾਨੂੰ ਜਾਣਬੁੱਝ ਕੇ ਨੀਚਾ ਦਿਖਾ ਰਿਹਾ ਹੈ। ਜੇ ਕੋਈ ਟਿੱਪਣੀਕਾਰ ਇਦਾਂ ਦੀ ਟਿੱਪਣੀ ਕਰ ਦਿੰਦਾ, ਉਹਦੇ 'ਚ ਤੁਹਾਡਾ ਫਾਇਦਾ ਹੈ। ਤੁਸੀਂ ਉਹ ਤੋਂ ਸਬਕ ਲੈ ਕੇ ਕੋਈ ਵਧੀਆ। ਭਗਵੰਤ ਮਾਨ ਜੀ, 2.5 ਸਾਲ ਪਏ ਨੇ, 2.5 ਸਾਲਾਂ ਦੇ ਵਿੱਚ ਤੁਸੀਂ ਜੋ ਕੁਝ ਵੀ ਤੁਹਾਥੋਂ ਨਹੀਂ ਹੋ ਸਕਿਆ, ਚੰਗਾ ਨਹੀਂ ਹੋਇਆ, ਉਹ ਚੰਗਾ ਕਰਕੇ ਤੁਸੀਂ ਵਧੀਆ ਨਾਂ ਪੈਦਾ ਕਰ ਸਕਦੇ ਹੋ, ਪਰ ਤੁਸੀਂ ਕਿਸੇ ਦੀ ਆਵਾਜ਼ ਉਹਨੂੰ ਬੰਦ ਨਹੀਂ ਕਰ ਸਕਦੇ। ਸੰਵਿਧਾਨ ਸਾਨੂੰ ਇਹ ਮੌਲਿਕ ਅਧਿਕਾਰ ਦਿੰਦਾ ਹੈ, ਇਹ ਸਾਡਾ ਜਮਾਂਦਰੂ ਹੱਕ ਹੈ, ਹਰ ਨਾਗਰਿਕ ਆਪਣੇ ਵਿਚਾਰ ਪ੍ਰਗਟ ਕਰ ਸਕਦਾ ਹੈ। ਫਿਰ ਤੁਸੀਂ ਵਿਚਾਰ ਪ੍ਰਗਟ ਕਿਉਂ ਨਹੀਂ ਕਰਨ ਦਿੰਦੇ? ਮਾਨ ਸਾਹਿਬ, ਇੰਦਰਾ ਗਾਂਧੀ ਨੇ ਵੀ ਇਦਾਂ ਦੀ ਐਮਰਜੈਂਸੀ ਲਾ ਕੇ ਵਿਚਾਰ ਪ੍ਰਗਟ ਕਰਨ ਤੇ ਪਾਬੰਦੀ ਲਾਈ ਸੀ। ਫਿਰ ਕੀ ਹੋਇਆ? ਮੋਦੀ ਨੇ ਪਾਬੰਦੀ ਲਾਈ ਜਾਂ ਨਾ ਲਾਈ, ਪਰ ਉਹਨੇ ਇੱਕ ਵੱਖਰੇ ਨਿਯਮ ਬਣਾ ਲਿਆ, ਉਹਨੇ ਇੱਕ ਗੋਦੀ ਮੀਡੀਆ ਤਿਆਰ ਕਰ ਲਿਆ ਜਿਹੜਾ ਉਹਦੇ ਹੱਕ 'ਚ ਪ੍ਰਚਾਰ ਕਰਦਾ। ਬਥੇਰਾ ਮੀਡੀਆ ਵਿਕਾਊ ਹੋਇਆ ਪਿਆ, ਤੁਸੀਂ ਵੀ ਗੋਦੀ ਮੀਡੀਆ ਜਿਹਾ ਤਿਆਰ ਕਰ ਲਓ ਆਪਣੇ ਹੱਕ 'ਚ, ਜਿਹੜਾ ਤੁਹਾਡਾ ਪ੍ਰਚਾਰ ਕਰੀ ਜਾਵੇ। ਬਿਲਕੁਲ ਅਧਿਕਾਰ ਹੈ ਤੁਹਾਨੂੰ, ਪਰ ਤੁਹਾਡੇ ਤੇ ਟਿੱਪਣੀ ਕਰਨ ਦਾ ਵੀ ਅਧਿਕਾਰ ਹੈ। ਸੋਸ਼ਲ ਮੀਡੀਆ ਅੱਜ ਕਿਉਂ ਹਰਮਨ ਪਿਆਰਾ ਹੋਇਆ ਹੈ? ਕਿਉਂਕਿ ਵੱਡੇ ਵੱਡੇ ਜਿਹੜੇ ਚੈਨਲ ਸੀ, ਉਹ ਸਾਰੇ ਕਾਰਪੋਰੇਟਾਂ ਦੇ ਸੀ, ਉਹਨਾਂ ਨੂੰ ਸਰਕਾਰ ਨੇ ਖਰੀਦ ਲਿਆ। ਜੇ ਕੋਈ ਪੱਤਰਕਾਰ ਉਹਦੇ 'ਚ ਆਪਣੀ ਵਧੀਆ ਨੇਕ ਸਲਾਹ ਦਿੰਦਾ ਜਾਂ ਟਿੱਪਣੀ ਕਰਦਾ, ਉਹ ਰਵੀਸ਼ ਕੁਮਾਰ ਵਰਗੇ ਨੂੰ ਕੱਢ ਕੇ ਅਗਲੇ ਪਰਾਂ ਮਾਰਦੇ ਨੇ। ਆਹ ਸੋਸ਼ਲ ਮੀਡੀਆ ਹਰਮਨ ਪਿਆਰਾ ਇਸ ਕਰਕੇ ਹੈ ਕਿ ਇਹ ਕਿਸੇ ਦਾ ਗੁਲਾਮ ਨਹੀਂ। ਇਸ ਕਰਕੇ ਸਾਰਾ ਸੋਸ਼ਲ ਮੀਡੀਆ ਅੱਜ ਮਾਲਵਿੰਦਰ ਸਿੰਘ ਮਾਲੀ ਨਾਲ ਹੈ, ਨਾ ਕਿ ਮਾਨ ਸਰਕਾਰ ਨਾਲ, ਮੋਹਾਲੀ ਦੀ ਪੁਲਿਸ ਨਾਲ। ਇਹ ਤੁਸੀਂ ਕੋਈ ਬਹੁਤਾ ਵਧੀਆ ਕੰਮ ਨਹੀਂ ਕੀਤਾ, ਬਹੁਤ ਹੀ ਘਟੀਆ ਤੇ ਕਮੀਨੀ ਹਰਕਤ ਹੈ ਇਹ ਤੁਹਾਡੀ ਸਰਕਾਰ ਦੀ, ਤੁਹਾਡੀ ਪੁਲਿਸ ਦੀ। ਹੁਣ ਵੀ 14 ਦਿਨ ਪਏ ਨੇ, ਫਟਾਫਟ ਉਹ FIR cancel ਕਰਾਓ ਤੇ ਉਹਨਾਂ ਦੀ ਰਿਹਾਈ ਕਰਾਓ, ਨਹੀਂ ਹੋਰ ਵੀ ਬਗਾਵਤਾਂ ਹੋਣਗੀਆਂ। ਤੁਸੀਂ ਕਿਸੇ ਦੀ ਆਵਾਜ਼ ਨੂੰ ਦਬਾ ਨਹੀਂ ਸਕਦੇ, ਡਰਾ ਨਹੀਂ ਸਕਦੇ। ਕੋਈ ਸੋਸ਼ਲ ਮੀਡੀਆ ਵਾਲਾ ਜਿਹੜਾ ਸੱਚਾ ਸੁੱਚਾ ਪੱਤਰਕਾਰ ਹੈ, ਉਹ ਐਦਾਂ ਦੀਆਂ ਗਿੱਦੜ ਧਮਕੀਆਂ ਤੋਂ ਨਹੀਂ ਡਰੂਗਾ। ਮੈਂ ਪੌਣੀ ਸਦੀ ਹੰਢਾ ਚੁੱਕਿਆ, ਮੈਂ ਫੇਰ ਵੀ ਆਪਣੀ ਟਿੱਪਣੀ ਕਰਨ ਤੋਂ ਨਹੀਂ ਹਟਾਂਗਾ, ਸਹੀ ਟਿੱਪਣੀ ਕਰੂੰਗਾ, ਸਮਾਜ ਵਿਰੋਧੀ ਨਹੀਂ ਕਰੂੰਗਾ, ਸਮਾਜ ਦੇ ਹੱਕ 'ਚ ਕਰੂੰਗਾ। ਜੇ ਕੋਈ ਸਰਕਾਰ ਸਹੀ ਨਹੀਂ ਕਰਦੀ, ਉਹਨੂੰ ਜ਼ਰੂਰ ਕਹਾਂਗੇ, ਉਹਨੂੰ ਉਲਾਂਭਾ ਦੇਵਾਂਗੇ। ਟਿੱਪਣੀ ਤੇ ਆਲੋਚਨਾ ਇਹੀ ਤਾਂ ਹੁੰਦੀ ਹੈ। ਮਾਨ ਸਾਹਿਬ, ਅਸੀਂ ਆਵਾਜ਼ ਬੁਲੰਦ ਕਰਦੇ ਰਹਾਂਗੇ, ਕੋਈ ਸਾਡੀ ਆਵਾਜ਼ ਨੂੰ ਦਬਾ ਨਹੀਂ ਸਕਦਾ, ਇਹ ਸਾਡਾ ਮੌਲਿਕ ਅਧਿਕਾਰ ਹੈ। ਸੋ ਜਿਹੜੇ ਸਾਡੀ ਆਵਾਜ਼ ਬੰਦ ਕਰਨਾ ਚਾਹੁੰਦੇ ਨੇ, ਬਾਜ ਆ ਜਾਓ, ਬਾਜ ਆ ਜਾਓ। ਚਾਹੇ ਉਹ ਮਾਨ ਦੀ ਸਰਕਾਰ ਹੋਵੇ, ਚਾਹੇ ਮੋਦੀ ਦੀ ਸਰਕਾਰ ਹੋਵੇ, ਜਿਹੜੇ ਸੱਚੇ ਪੱਤਰਕਾਰ ਨੇ ਉਹ ਕਦੇ ਕਿਸੇ ਤੋਂ ਡਰਦੇ ਨਹੀਂ। ਦੋਸਤੋ, ਅੱਜ ਇੰਨਾ ਹੀ ਕਹਿਣਾ ਕਾਫੀ ਹੈ, ਸਿਹਤ ਠੀਕ ਨਹੀਂ, ਖਿਮਾ ਚਾਹਾਂਗਾ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਖਾਸ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e quam,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।